ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪ੍ਰਜੀਤ ਸਿੰਘ ਹੈ ਜੀ ਮੇਰਾ ਨਾਮ।
ਕੀ ਮਸਲੇ ਨੂੰ ਲੈ ਕੇ ਉਗਰਾਹਾਂ ਜੀ ਨੇ ਜਿਹੜਾ ਧਰਨਾ ਉਰੇ ਟੋਲ ਪਲਾਜ਼ਾ ਮਾਲਾ ਭਾਰਤ ਮਾਲਾ ਪ੍ਰੋਜੈਕਟ ਲਾਇਆ?
ਸਾਨੂੰ ਜੀ ਇਹ ਪਹਿਲਾਂ ਦੋ ਹਜ਼ਾਰ ਇੱਕੀ 'ਚ ਇਹਨਾਂ ਨੇ ਅਵਾਰਡ ਬਣਾਇਆ ਸੀਗਾ, ਉਦੋਂ ਦੇ ਸਾਨੂੰ ਪਹਿਲਾਂ ਪੈਸੇ ਪਾ ਦੇ ਤੇ ਬਾਕੀ ਇਹਨਾਂ ਤੋਂ ਆਪਦੀ ਮਿਸਟੇਕ ਹੋਣ ਦੇ ਕਾਰਨ ਸਾਨੂੰ ਵਿੱਚੋਂ ਮਤਲਬ ਕਿ ਪਹਿਲਾਂ ਤਾਂ ਇਹ ਡੇਢ ਸਾਲ ਤਾਂ ਸਾਨੂੰ ਮਿੰਤੀ ਦੇ ਗੱਲ ਆਉਣ ਲੱਗੇ। ਅਸੀਂ ਕਦੇ ਇੱਧਰੋਂ ਮਿੰਤੀ, ਕਦੇ ਇੱਧਰੋਂ ਮਿੰਤੀ। ਸਾਨੂੰ ਕਹਿੰਦੇ ਵੀ ਤੁਸੀਂ ਜ਼ਮੀਨ ਦੇ ਦਿਓ ਵੀ ਅਸੀਂ ਰੋਡ ਬਣਾ ਲਈਏ, ਪੈਸੇ ਤੁਹਾਡੇ ਪੈ ਗਏ ਪੈ ਗਏ। ਮੈਂ ਸਾਡੇ ਪੈਸੇ ਤਾਂ ਪਾ ਤੇ ਤੁਹਾਨੇ, ਪਰ ਮੈਂ ਸਾਡੀ ਜ਼ਮੀਨ ਘਟ ਰਹੀ ਆ। ਸਾਨੂੰ ਕਦੇ ਦੂਜੇ ਲੋਕਾਂ 'ਚ ਵਾੜ ਦਿੰਦੇ ਉੱਧਰ, ਕਦੇ ਉੱਧਰ ਵਾੜ ਦਿੰਦੇ, ਤੁਹਾਡੀ ਉਹਨਾਂ 'ਚ ਵੜਦੀ ਆ, ਐਂ ਵੜਦੀ ਆ। ਡੇਢ ਸਾਲ ਸਾਨੂੰ ਮਿੰਤੀ ਤੇ ਲਾ ਤਾ ਇਹਨਾਂ ਨੇ। ਫਿਰ ਸਾਨੂੰ ਇੱਧਰੋਂ ਫੀਤੇ ਨਾਲ ਮਿੰਤੀ ਚੱਕ ਕੇ ਕਰ ਲਈ, ਫੀਤੇ ਨਾਲ ਇਹਨਾਂ ਦਾ ਪਟਵਾਰੀ ਤੀ, ਇਹਨਾਂ ਦਾ ਉਹ ਕੰਨਗੋ ਤੀ, ਮਿੰਤੀ ਕਰੀ ਹੋਈ ਅਸੀਂ ਫੱਗੂਵਾਲ ਤੋਂ ਮਿੰਤੀ ਕਰਕੇ ਲਿਆਂਦੀ ਫੀਤੇ ਨਾਲ। ਜਦੋਂ ਮਿੰਤੀ ਕਰੀ, ਆ ਜਿਹੜਾ ਰੋਡ ਆ ਰਿਹਾ, ਰੋਡ ਦੇ ਸਾਨੂੰ ਵਿਚਾਲੇ ਫੀਤਾ ਲਾ ਗਿਆ, ਇੱਥੇ ਤੱਕ ਸਾਡੀ ਜ਼ਮੀਨ ਹੋਰ ਨਿਕਲੇ। ਇਹ ਫਿਰ ਕੰਨਗੋ ਕਹਿੰਦਾ ਵੀ ਅੱਧ ਕਰ ਲੈਂਦੇ ਆਪਾਂ, ਵੀ ਇਹਦਾ ਆਪਾਂ ਅਠਾਈ ਫੁੱਟ ਦਾ ਅੱਧ ਕਰ ਲੈਂਦੇ। ਉਹਨਾਂ ਨੂੰ ਆਖਿਆ ਵੀ ਜੱਟ ਭਾਈ ਨਾਲ ਕੀਤਾ ਜਾਂਦਾ ਹੁੰਦਾ ਹੈਗਾ, ਆਪਾਂ ਨੂੰ ਆਪਾਂ ਨੂੰ ਸਰਕਾਰਾਂ ਨਾਲ ਕਾਹਦਾ ਅੱਧ ਕਰੀਏ ਅਸੀਂ? ਵੀ ਉਹ ਕਹਿੰਦੇ ਚਲੋ ਫਿਰ ਵੀ ਕਰ ਲੈਂਦੇ। ਉਹ ਕਰਕੇ ਚੱਲ ਗਾਹਾਂ ਵਧਾਤਾ। ਫਿਰ ਅਗਲੇ ਦਿਨ ਪਟਵਾਰੀ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਵਾਉਣ ਵਾਸਤੇ ਆ ਗਿਆ। ਉਹ ਸਾਈਨ ਕਰਵਾਉਣ ਵਾਸਤੇ ਆ ਗਿਆ ਵੀ ਤੁਸੀਂ ਸਾਈਨ ਕਰੋ ਵੀ ਤੁਹਾਡੀ ਮਿੰਤੀ ਹੋ ਗਈ, ਵੀ ਅਸੀਂ ਹੁਣ ਵੀ ਬਣਾ ਲਾਂਗੇ ਇੱਧਰੋਂ, ਵੀ ਵੀ ਅਸੀਂ ਪਿੱਛੇ ਹਟ ਗਏ। ਠੀਕ ਆ। ਉਹਨਾਂ ਨੂੰ ਆਖਿਆ ਤੁਸੀਂ ਕੰਧ ਕੱਢੋ, ਕੰਧ ਕੱਢ ਕੇ ਨਿਸ਼ਾਨੀ ਉਹਨੇ ਲਾਤੀਆਂ, ਕੰਧ ਕੱਢ ਦਿਓ, ਅਸੀਂ ਅਗਲੇ ਦਿਨ ਸਾਈਨ ਕਰ ਦਾਂਗੇ। ਕਹਿੰਦੇ ਅਸੀਂ ਕੰਧ ਨਹੀਂ ਹਜੇ ਕੱਢਦੇ ਹੈਗੇ। ਮੈਂ ਫਿਰ ਅਸੀਂ ਸਾਈਨ ਵੀ ਨਹੀਂ ਕਰਦੇ ਹੈਗੇ। ਫਿਰ ਇਹਨਾਂ ਨੇ ਕੀ ਕਰਿਆ, ਜਦੋਂ ਪਟਵਾਰੀ ਕਹਿੰਦਾ ਮੈਂ ਤਾਂ ਮਸ਼ੀਨੀ ਮਿੰਤੀ ਕਰਾਉਂ, ਮਸ਼ੀਨੀ ਕਰਾਉਂ, ਪਹਿਲਾਂ ਹੀ ਮਸ਼ੀਨੀ ਕਰਦੇ ਰਹੇ ਡੇਢ ਸਾਲ, ਇੱਧਰੋਂ ਕਦੇ ਇੱਧਰੋਂ। ਫਿਰ ਅਸੀਂ ਫੀਤੇ ਤੇ ਮੰਨੇ ਰਹੇ, ਫੀਤੇ ਤੇ ਕਰਾਵਾਂਗੇ। ਫੀਤੇ ਤੇ ਕਰਾ ਕੇ ਫਿਰ ਇੰਨਾ ਹੋ ਗਿਆ ਘਸਮਾਨ ਪੈ ਗਿਆ ਇਹਨਾਂ ਦਾ। ਫਿਰ ਉਦੋਂ ਬਾਅਦ 'ਚ ਇਹਨਾਂ ਨੇ ਮਿੰਤੀ ਕਰਵਾਈ ਮਸ਼ੀਨ ਨਾਲ ਆਪਣੇ ਮਹਿਕਮੇ ਤੋਂ, ਪੰਜਾਬ ਤੋਂ, ਸਰਕਾਰ ਤੋਂ। ਉਹ ਚੰਗਾਲ ਦਾ ਕੰਨਗੋ ਦੀ ਉਹਨਾਂ ਨੇ ਕੀਤੀ ਮਿੰਤੀ। ਫਿਰ ਉਹ ਉੱਥੋਂ ਮਿੰਤੀ ਸਟਾਰਟ ਇੱਕ ਗਿਲ ਤਾਂ ਬਹਿ ਕੇ ਮੁੜ ਗਏ ਸੀ ਨੇ, ਮਿੰਤੀ ਇਨਕਾਰ ਕਰਤਾ ਵੀ ਇਸ ਤੇ ਨਹੀਂ ਕਰਵਾਉਂਦੇ ਮਸ਼ੀਨ ਨਾਲ। ਫਿਰ ਇਹ ਧੱਕੇ ਨਾਲ ਕਰਨ ਲੱਗ ਗਏ। ਉਧਰੋਂ ਕਰਦੇ ਕਰਦੇ ਲਿਆ ਕੇ ਜਦੋਂ ਆਪਣੀ ਜ਼ਮੀਨਾਂ 'ਚ ਆ ਗਏ, ਇਹ ਰੋਡ ਹਟ ਗਿਆ, ਉਰਾਂ ਆ ਗਿਆ। ਰੋਡ ਵਾਲਿਆਂ ਨੇ, ਇਹਨਾਂ ਨੇ ਪ੍ਰੋਜੈਕਟ ਵਾਲਿਆਂ ਨੇ, ਜਿਹੜੇ ਇਹਨਾਂ ਦੇ ਪਟਵਾਰੀ ਤੇ ਉਹਨਾਂ ਨੇ ਫੀਤੇ ਚੱਕ ਲਏ ਵੀ ਇਹ ਤਾਂ ਗਲਤ ਹੋ ਗਿਆ, ਵੀ ਇਹਨਾਂ ਦੇ ਮਹਿਕਮੇ ਦਾ ਤਾਂ ਰੋਡ ਹੋਰ ਇੱਧਰ ਆ ਗਿਆ। ਇਹ ਰੋਡ ਜਦੋਂ ਇੱਧਰ ਆ ਗਿਆ, ਇਹਨਾਂ ਨੇ ਫੀਤੇ ਚੱਕ ਕੇ ਉਹ ਗੋਦਾਮ ਤੋਂ ਮਿਲਣ ਲੱਗ ਗਏ ਇੱਧਰ। ਫਿਰ ਕੰਨਗੋ ਨੂੰ ਆਖਿਆ ਵੀ ਤੁਸੀਂ ਮਿਣ ਰਹੇ ਹੋ ਇਹ, ਫਿਰ ਤੁਸੀਂ ਇਹਨਾਂ ਦੀ ਹਮਾਇਤ ਕਿਉਂ ਕਰ ਰਹੇ ਹੋ, ਇਹ ਮਿਲਣ ਲੱਗ ਰਹੇ। ਫਿਰ ਕੰਨਗੋ ਉਹਨਾਂ ਨੂੰ ਝਿੜਕਿਆ, ਇਹਨਾਂ ਦੇ ਆਪਰੇਟਰ ਨੂੰ। ਉਹ ਆਪਰੇਟਰ ਫਿਰ ਸਿੱਧਾ ਨਿਸ਼ਾਨੀ ਲਾਉਂਦਾ ਗਿਆ। ਫਿਰ ਇਹਨਾਂ ਦਾ ਨਾ ਤਾਂ ਇੱਧਰੋਂ ਇੱਧਰ ਆ ਗਿਆ ਰੋਡ, ਉਹ ਜਿਹੜਾ ਪੁਲ ਆ ਗਿਆ, ਇਹ ਕੰਧ ਜਮੀ ਨਾਲ ਲੱਗ ਗਈ। ਵੀ ਪਹਿਲਾਂ ਰਸਤਾ ਵਿੱਚ ਦੀ ਦਿੰਦੇ ਤੇ ਸਾਨੂੰ, ਉਹ ਹੁਣ ਵਿੱਚ ਦੀ ਰਸਤੇ ਨਹੀਂ ਰਿਹਾ, ਰੋਡ ਦੇ ਜਮੀ ਨਾਲ ਲੱਗ ਗਈ ਕੰਧ। ਇਸ ਕਰਕੇ ਅਸੀਂ ਨੇ ਰੌਲਾ ਪਾ ਕੇ ਰੱਖਿਆ ਵੀ ਅਸੀਂ ਤਾਂ ਉਹਨਾਂ ਟਾਈਮ ਛੱਡਦੇ ਨਹੀਂ ਜਿੰਨਾ ਟਾਈਮ ਸਾਨੂੰ ਰਸਤਾ ਨਹੀਂ ਮਿਲਦਾ ਹੈਗਾ। ਅਵਾਰਡ ਨਹੀਂ ਬਣਾ ਰਹੇ ਹੈਗੇ। ਅਵਾਰਡ ਕੀ, ਇਹਨਾਂ ਨੇ ਪਹਿਲਾਂ ਪੈਸੇ ਵੀ ਨਹੀਂ ਸਾਨੂੰ ਦੱਸ ਰਹੇ ਤੇ ਦੋ ਹਜ਼ਾਰ ਚੌਵੀ ਚ ਪੰਜ ਛੇਵੇਂ ਮਹੀਨੇ ਚ ਸਾਨੂੰ ਕਹਿਣ ਲੱਗੇ ਨੇ ਵੀ ਪੈਸੇ ਆ ਜਾਣਗੇ, ਪੈਸੇ ਆ ਜਾਣਗੇ, ਵੀ ਤੁਸੀਂ ਸਾਈਨ ਕਰ ਜਿਓ। ਮੈਂ ਤਾਂ ਦੱਸੋ ਤਾਂ ਸੀ ਵੀ ਕਿੰਨੇ ਪੈਸੇ ਨੇ, ਕੀ ਹਿਸਾਬ ਕਿਤਾਬ ਆ, ਕਦੋਂ ਪਾਉਂਗੇ?
ਤੇ ਕਹਿੰਦੇ ਫਾਈਲਾਂ ਲਾਓ ਜੀ, ਤੁਸੀਂ ਐਂ ਕਰੋ ਜੀ, ਫਾਈਲਾਂ ਲਾ ਕੇ ਜਮ੍ਹਾਂ ਕਰਵਾ ਕੇ ਜਾਓ। ਮੈਂ ਅਸੀਂ ਉਹਨਾਂ ਟਾਈਮ ਨਹੀਂ ਜਮ੍ਹਾਂ ਕਰਵਾਉਂਦੇ ਜਿੰਨਾ ਟਾਈਮ ਸਾਨੂੰ ਰਸਤੇ ਦਾ ਨਹੀਂ ਪੱਧਰ ਕਰਕੇ ਦਿੰਦੇ ਵੀ ਸਾਨੂੰ ਇੱਧਰ ਦੀ ਰਸਤਾ ਲੱਗ ਗਿਆ। ਸਾਨੂੰ ਪਹਿਲਾਂ ਇੱਧਰੋਂ ਰਸਤਾ ਆਉਂਦਾ ਸੀ ਸਿੱਧਾ ਬਣੋ, ਉਹ ਮੋਟਰ ਦੇ ਉੱਧਰ ਮੋਟਰ ਦੇ ਇੱਧਰ ਦੀ ਰਸਤਾ ਦੋ ਲਾ ਕੇ। ਇਹ ਕਹਿੰਦੇ ਵਿੱਚ ਦੀ ਹੁਣ ਜ਼ਮੀਨ ਨਹੀਂ ਬਚੀ। ਫੇਰ ਕਦੇ ਇਹਨਾਂ ਦਾ ਤਰਨਜੀਤ ਆ ਗਿਆ, ਇਹਨਾਂ ਦਾ ਰੋਡਾਂ ਦਾ ਪ੍ਰੋਜੈਕਟ ਮੈਨੇਜਰ ਆ ਗਿਆ, ਉਹ ਦੇਖ ਗਿਆ, ਕਦੇ ਕੋਈ ਦੇਖ ਗਿਆ। ਤੇ ਫਿਰ ਆਹ ਲਾਈਨਾਂ ਲੂਨਾਂ ਦੇ ਵਿੱਚੋਂ ਕਦੇ ਇਹ ਕਢਾਉਣ ਲੱਗ ਜਾ ਕਰਨ, ਕਦੇ ਕੁਛ ਐਂ। ਲਾਈਨਾਂ ਕੀ ਇਹ ਜਮੀ ਲਵੋਂ ਦੀ ਥੱਲੋਂ ਜਾਂਦੀ ਹੈ ਤੇ ਸਾਰੀਆਂ ਆਹ ਬਾਈ ਦੀ ਜ਼ਮੀਨ ਤੀ, ਉਹਦੇ ਵਿੱਚ ਇੱਕ ਪੈਣ ਕੀ ਟਰੈਕਟਰ ਵੀ ਨਹੀਂ ਲੰਘਦਾ ਜੀ ਥੱਲੋਂ ਦੀ, ਉਹ ਵੀ ਨਹੀਂ ਇਹਨਾਂ ਨੇ ਜਮਾ ਉੱਪਰ ਉੱਚੀਆਂ ਕਰਾਈਆਂ ਤੀਆਂ। ਹੁਣ ਵੀ ਹਜੇ ਝੋਲ ਮਾਰੇ ਆ, ਦੋ ਦੋ ਖੰਭੇ ਲਾਏ ਪਏ ਨੇ ਨਾਲ ਨਾਲ, ਘੱਟੋ ਘੱਟ ਪੰਦਰਾਂ ਪੰਦਰਾਂ ਫੁੱਟ ਤੇ ਖੰਭੇ ਲਾਤੇ। ਫਿਰ ਇਹਨਾਂ ਨੇ ਰੌਲਾ ਪਾ ਕੇ ਫਿਰ ਅਸੀਂ ਨੇ ਉਦੋਂ ਤੱਕ ਜ਼ਮੀਨ ਨਹੀਂ ਛੱਡੀ ਹੈਗੀ। ਹੁਣ ਇਹਨਾਂ ਨੇ ਕੀ ਕਰਿਆ, ਪਰਸੋਂ ਪਰਸੋਂ ਰਾਤ ਨੂੰ ਇਹਨਾਂ ਨੇ ਧੱਕੇ ਨਾਲ ਪੈਸੇ ਪਾਤੇ। ਧੱਕੇ ਨਾਲ ਪੈਸੇ ਪਾ ਕੇ ਸਾਨੂੰ ਨਾ ਤਾਂ ਜਿਵੇਂ ਹੁਣ ਮੈਨੂੰ ਪੈਸੇ ਪਾਤੇ ਤੇ ਇੱਧਰ ਮੇਰੇ ਭਾਈ ਨੂੰ ਪੈਸੇ ਪਾਤੇ ਤੇ ਜੇ ਦੂਜੇ ਭਾਈ ਦੇ ਵੀ ਇਹਨਾਂ ਨੂੰ ਇਹ ਪਾਤੇ, ਪਹਿਲਾਂ ਅਸੀਂ ਨੇ ਲਾਈਆਂ ਨਹੀਂ ਤੀਆਂ। ਤੀਜੇ ਭਾਈ ਦੇ ਪੈਸੇ ਪਾਤੇ, ਉਹ ਕਹਿੰਦੇ ਅਸੀਂ ਨੇ ਪਾਤੇ ਉੱਥੋਂ, ਉਹਨਾਂ ਨੂੰ ਆਏ ਨਹੀਂ। ਕੋਈ ਹੋਰ ਪਰਮਿੰਦਰ ਆ ਜਾਂ ਤਾਂ ਉਹਨੂੰ ਪਾਤੇ, ਉਹਨਾਂ ਤੋਂ ਗਲਤੀ ਮਿਸਟੇਕ ਹੋ ਗਈ। ਹੁਣ ਦੂਜੇ ਭਾਈ ਨੂੰ ਕਹੀ ਜਾਂਦੇ ਨੇ ਵੀ ਤੈਨੂੰ ਗਲਤ ਪੈਸੇ ਪੈ ਗਏ, ਵੀ ਤੂੰ ਇੱਥੇ ਆ ਕੇ ਉਹ ਕਰਵਾ ਕੇ ਜਾ, ਐਪਲੀਕੇਸ਼ਨ ਲਿਖ ਕੇ ਜਾ ਵੀ ਤੇਰੇ ਤੋਂ ਪੈਸੇ ਕਢਵਾਉਣੇ ਨੇਗੇ। ਤੇ ਸਾਨੂੰ ਆਖਿਆ ਵੀ ਅਸੀਂ ਹੁਣ ਤਾਂ ਅਸੀਂ ਉਹਨਾਂ ਟਾਈਮ ਛੱਡਦੇ ਨਹੀਂ ਜ਼ਮੀਨ ਜਿੰਨਾ ਟਾਈਮ ਸਾਨੂੰ ਉਹਨਾਂ ਦਾ ਰਸਤਾ ਪੱਧਰ ਕਰਕੇ ਨਹੀਂ ਦਿੰਦੇ ਹੈਗੇ, ਐਂ ਨਹੀਂ ਕਰਕੇ ਦਿੰਦੇ। ਹੁਣ ਕਹਿੰਦੇ ਥ੍ਰੀ ਏ ਕਰਤਾ ਵੀ ਰਸਤਾ ਤੁਹਾਨੂੰ ਲੱਗ ਜੂ। ਮਾ ਤੁਹਾਨੂੰ ਇੰਨੇ ਸਾਲ ਹੋ ਗਏ ਥ੍ਰੀ ਏ ਕਰਦੇ ਨੂੰ, ਵੀ ਕੋਈ ਨਹੀਂ ਹੁਣ ਅਸੀਂ ਹੋਰ ਟਾਈਮ ਖੜ ਜਾਂਗੇ। ਹੁਣ ਸਾਨੂੰ ਜ਼ਮੀਨਾਂ ਦਾ ਮੁੱਲ ਉਹੀ ਰੇਟ ਤੇ ਜਾਂ ਤਾਂ ਸਾਨੂੰ ਜ਼ਮੀਨ ਲੈ ਕੇ ਦੇ ਦਿਓ, ਆਹ ਸੁਨਾਮ ਵਾਲੀ ਸੜਕ ਤੇ ਲੈ ਕੇ ਦੇ ਦਿਓ। ਉਹਨਾਂ ਨੂੰ ਕਹਿ ਦਿਓ ਵੀ ਉੱਥੇ ਅਸੀਂ ਜ਼ਮੀਨ ਹੀ ਲੈ ਲਾਂਗੇ ਉਹਨੇ ਨੂੰ, ਵੀ ਅਸੀਂ ਜ਼ਮੀਨ ਅਸੀਂ ਛੱਡ ਦਾਂਗੇ ਉਰੋਂ। ਬਸ ਇੰਨੀ ਸਾਡਾ ਮਸਲਾ ਹੈਗਾ ਵੀ ਸਾਨੂੰ ਰਸਤਾ ਲੱਗ ਜੇ ਤੇ ਸਾਨੂੰ ਜ਼ਮੀਨ ਦਾ ਮੁੱਲ ਮਿਲ ਜੇ ਜਾਂ ਸਾਨੂੰ ਜ਼ਮੀਨਾਂ ਮਿਲ ਜਾਣ ਇੱਥੇ।
ਅਗਰ ਜੇ ਗੱਲ ਕਰੀਏ ਤਾਂ ਜੇਕਰ ਤੁਹਾਨੂੰ ਪੇਮੈਂਟ ਜ਼ਿਆਦਾ ਦਿੰਦੇ ਨੇ, ਦੂਜੇ ਕਿਸਾਨ ਉੱਠ ਖੜਨਗੇ, ਉਹ ਕਹਿਣਗੇ ਸਾਨੂੰ ਵੀ ਇੰਨੇ ਇੰਨੇ ਪੈਸੇ ਮਿਲਣੇ ਚਾਹੀਦੇ ਨੇ।
ਸਾਨੂੰ ਪੇਮੈਂਟ ਚਾਹੇ ਨਾ ਮਿਲੇ, ਸਾਨੂੰ ਜ਼ਮੀਨ ਹੀ ਦੇ ਦੇਣਾ, ਅਸੀਂ ਪੇਮੈਂਟ ਵੀ ਲੈਂਦੇ। ਅਸੀਂ ਤਾਂ ਲੈਂਦੇ, ਅਸੀਂ ਦਰਖਾਸਤ ਦਿੱਤੀ ਚੌਥੇ ਮਹੀਨੇ ਦੋ ਹਜ਼ਾਰ ਚੌਵੀ ਨੂੰ ਵੀ ਸਾਨੂੰ ਕਿਸੇ ਨੂੰ ਵੀ ਪੈਸਾ ਨਹੀਂ ਪੈਣਾ ਚਾਹੀਦਾ ਜਿੰਨਾ ਟਾਈਮ ਰਸਤੇ ਦਾ ਹੱਲ ਨਹੀਂ ਹੁੰਦਾ, ਜਿੰਨਾ ਟਾਈਮ ਸਾਡੀ ਪੇਮੈਂਟ ਦਾ ਹੱਲ ਨਹੀਂ ਹੁੰਦਾ, ਸਾਨੂੰ ਕਿਸੇ ਨੂੰ ਪੈਸੇ ਨਾ ਪੈਣ। ਫਿਰ ਵੀ ਇਹਨਾਂ ਨੇ ਧੱਕੇ ਨਾਲ ਪੈਸੇ ਪਾਤੇ ਸਾਡੇ ਅਕਾਊਂਟਾਂ 'ਚ।
ਹੁਣ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਜਾਂ ਭਾਰਤਮਾਲਾ ਵਾਲੇ ਆਏ ਤੁਹਾਡੇ ਨਾਲ ਗੱਲਬਾਤ ਕੀਤੀ?
ਇਹ ਸਾਨੂੰ ਸਾਡੇ ਨਾਲ ਗੱਲਾਂ ਕਰਦੇ ਨੇ, ਕਦੇ ਕੋਈ ਸੀ I D ਵਾਲਾ, ਕਦੇ ਕੋਈ ਫੋਨ ਕਰਦਾ, ਕਦੇ ਕੋਈ ਇਹ ਐਸ ਐਚ ਓ ਨੇ ਵੀ ਉੱਦਣ ਬੁਲਾ ਲਏ ਸੀ। ਪਹਿਲਾਂ ਤਾਂ ਐਸ ਡੀ ਐਮ, ਪਹਿਲਾਂ ਦੋ ਬਦਲ ਗਏ ਐਸ ਡੀ ਐਮ, ਉਹਨਾਂ ਨਾਲ ਵੀ ਸਾਨੂੰ ਬੁਲਾਉਂਦੇ ਰਹੇ ਤੇ ਉਹਨਾਂ ਨਾਲ ਗੱਲ ਹੁੰਦੀ ਰਹੀ। ਉਹ ਕਹਿੰਦੇ ਤੇ ਵੀ ਤੁਸੀਂ ਦੂਜੇ ਪਾਸੇ ਨਾ ਲੈ ਕੇ ਜਾਇਓ, ਤੁਸੀਂ ਐਂ ਨਾ ਕਰਿਓ, ਹੱਥ ਜੋੜਨ ਲੱਗ ਗਿਆ ਉਹਨੂੰ ਵੀ ਪਵਾ ਲਓ ਪੈਸੇ, ਤੁਹਾਡਾ ਹੋ ਗਿਆ ਰਸਤਾ ਲੱਗ ਗਿਆ। ਕਹਿੰਦੇ ਕੱਲ੍ਹ ਨੂੰ ਵੀ ਜਿਹੜਾ ਐਸ ਡੀ ਐਮ ਪੁਰਾਣਾ ਸੀ, ਉਹ ਕਹਿੰਦਾ ਕੱਲ੍ਹ ਨੂੰ ਵੀ ਜਿਹੜਾ ਇੱਥੋਂ ਅਵਾਰਡ ਹੋ ਰਿਹਾ ਹੈਗਾ ਉਹਦੇ ਵੀ ਪੈਸੇ ਤੁਹਾਨੂੰ ਇਹੀ ਪਾਵਾਂਗੇ ਘੱਟੇ ਘੱਟ ਰੇਟ ਤੇ, ਕਿਉਂਕਿ ਇੱਥੇ ਤਾਂ ਜ਼ਮੀਨਾਂ ਉਹੀ ਅੱਪ ਹੋ ਗਈਆਂ, ਕਿੱਥੇ ਤੀਹ ਲੱਖ ਨੂੰ, ਕਿੱਥੇ ਸੱਠ ਲੱਖ ਨੂੰ ਕਿੱਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਫਿਰ ਇਹ ਤਾਂ ਕਹਿਣਗੇ ਵੀ ਹਾਂ ਗਾਹਾਂ ਕੱਲ੍ਹ ਨੂੰ ਫੇਰ ਵਧਣਗੇ, ਫੇਰ ਕਹਿਣਗੇ ਵੀ ਇਹੀ ਰੇਟ ਪਾਵਾਂਗੇ। ਇਸ ਤਾਂ ਅਸੀਂ ਤਾਂ ਪਹਿਲੀ ਗੱਲ ਤਾਂ ਅਸੀਂ ਤਾਂ ਜ਼ਮੀਨ ਹੀ ਦੇਣੀ ਹੈਗੀ, ਸਾਨੂੰ ਤਾਂ ਜ਼ਮੀਨਾਂ ਨਾ ਹੀ ਲੈਣਾ। ਆਹ ਇੰਨੀ ਜ਼ਮੀਨ ਕਿੰਨੀ ਪੱਧਰ ਹੁੰਦੀ ਸੀ, ਸਾਰੀ ਜ਼ਮੀਨ ਇੰਨੀ ਪੱਧਰ, ਨਾ ਕੋਈ ਪਾਣੀ ਦਾ ਇੱਥੇ ਹੋਤੀਗਾ ਜਾੜ ਬੱਤਾ, ਕੋਈ ਡੰਗਰ ਕੋਈ ਉਹ ਨਹੀਂ, ਕੁਛ ਨਹੀਂ ਆਉਂਦਾ ਸੀ। ਇੰਨੀ ਸੋਹਣੀ ਜ਼ਮੀਨ ਤੀ, ਪੱਧਰ ਤੀ ਗਈ ਐਨ, ਪਾਣੀ ਦਾ ਕੋਈ ਉਹ ਨਹੀਂ ਸੀ।
ਹੁਣ ਤੁਸੀਂ ਮੰਗ ਇਹ ਕਰਦੇ ਹੋ ਵੀ ਜੋ ਅੱਜ ਦੇ ਰੇਟ ਦੇ ਪੈਸੇ ਮਿਲਣੇ ਚਾਹੀਦੇ।
ਰੇਟ ਦੇ ਚਾਹੇ ਨੇ ਸਾਨੂੰ ਜ਼ਮੀਨ ਦੇ ਦੇਣ, ਸਾਨੂੰ ਸੁਨਾਮ ਵਾਲੀ ਸੜਕ ਤੇ ਰੋਡ ਤੇ ਜ਼ਮੀਨ ਦੇ ਦੇਣ ਸਾਨੂੰ, ਚਾਹੇ ਪੈਸੇ ਨਾ ਪਾਉਣ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਆ।
ਹਾਂ, ਜਿਹੜਾ ਭਾਰਤਮਾਲਾ ਪ੍ਰੋਜੈਕਟ ਉਹਦੇ ਉੱਪਰ ਧਰਨਾ ਲਾਇਆ ਗਿਆ ਉਗਰਾਹਾਂ ਵੱਲੋਂ, ਕੀ ਮਸਲਾ ਹੈ?
ਇਸ ਰੋਡ ਦੇ ਉੱਤੇ ਜਿਹੜਾ ਸਾਡਾ ਧਰਨਾ ਲਾਇਆ ਹੈਗਾ, ਇੱਥੇ ਇੱਕ ਰੋਡ ਮਹਿਕਮੇ ਵੱਲੋਂ ਇਹ ਮਿਸਟੇਕ ਦੇ ਵਿੱਚ ਇੱਕ ਨੰਬਰ ਛੁੱਟ ਗਿਆ ਸੀਗਾ। ਉਹ ਨੰਬਰ ਛੁੱਟਣ ਕਰਕੇ ਇਹਨਾਂ ਨੂੰ ਪੈਸੇ ਨਹੀਂ ਪਏ, ਪੈਸੇ ਨਹੀਂ ਪਏ ਤੇ ਅਸੀਂ ਉਹਦਾ ਕਬਜ਼ਾ ਨਹੀਂ ਦਿੱਤਾ ਹੈਗਾ। ਉਹਦਾ ਮਤਲਬ ਇਸ ਰੋਡ ਦਾ ਕੰਮ ਚੱਲਦੇ ਨੂੰ ਤੇ ਦੂਜੇ ਲੋਕਾਂ ਨੂੰ ਬੱਤੀ ਮਹੀਨੇ ਹੋ ਗਏ ਪੈਸੇ ਪਿਆਂ ਨੂੰ, ਪਰ ਇਹਨਾਂ ਨੂੰ ਹੁਣ ਕੱਲ੍ਹ ਉਸੇ ਪੁਰਾਣੇ ਰੇਟ ਦੇ ਵਿੱਚ ਪੈਸੇ ਪਾ ਕੇ ਐਸਡੀਐਮ ਮੈਡਮ ਕਹਿੰਦੇ ਆ ਵੀ ਤੁਸੀਂ ਮਤਲਬ ਸਾਨੂੰ ਕੰਮ ਚਲਾਉਣ ਦਿਓ। ਅਸੀਂ ਆਖਿਆ ਜੀ ਬੱਤੀ ਮਹੀਨੇ ਹੋ ਗਏ, ਬੱਤੀ ਮਹੀਨਿਆਂ ਵਿੱਚ ਜਿਹੜੇ ਜ਼ਮੀਨ ਦੇ ਰੇਟ ਦੁੱਗਣੇ ਹੋ ਗਏ ਤੇ ਜਿਹੜਾ ਤਰਤਾਲੀ ਲੱਖ ਤੁਸੀਂ ਕੱਲ੍ਹ ਖਾਤੇ 'ਚ ਪਾਇਆ, ਉਹ ਜੇ ਤਰਤਾਲੀ ਲੱਖ ਦਾ ਵਿਆਜ ਬਣਾਈਏ ਤਾਂ ਵੀਹ ਲੱਖ ਰੁਪਇਆ ਵਿਆਜ ਵਿਆਜ ਦਾ ਬਣਦਾ। ਇਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। ਬੱਤੀ ਮਹੀਨੇ ਪਹਿਲਾਂ ਸਾਨੂੰ ਪੈਸੇ ਪਾਉਣ ਦੇ, ਅਸੀਂ ਆਪਦੀ ਜ਼ਮੀਨ ਕਿਤੇ ਹੋਰ ਲੈ ਲੈਂਦੇ। ਇਸ ਲਈ ਇਸ ਰੋਡ ਦੂਜਾ ਇਹ ਖੇਤਾਂ ਨੂੰ ਰਾਹ ਨਹੀਂ ਲਾਇਆ ਹੈਗਾ ਹੁਣ ਤੱਕ ਵੀ ਲੋਕ ਜਾਣਗੇ ਕਿਵੇਂ ਆਪਣੇ ਖੇਤ। ਇਹ ਸੱਤ ਕਿਸਾਨ ਨੇਗੇ, ਸੱਤ ਕਿਸਾਨਾਂ ਦੇ ਖੇਤ ਨੇ ਅੱਗੇ, ਉਹ ਕਿਸਾਨ ਨੂੰ ਜਦ ਰਾਹ ਹੀ ਨਹੀਂ ਆਪਦੇ ਖੇਤ ਨੂੰ ਤੇ ਜਾਣਗੇ ਕਿੱਥੋਂ ਦੀ? ਇਸ ਕਰਕੇ ਰੋਡ ਮਹਿਕਮੇ ਦੀ ਵੱਡੀ ਮਿਸਟੇਕ ਹੈਗੀ। ਤੇਰਾਂ ਬਿਸਵੇ ਜਗ੍ਹਾ ਉਹ ਪਹਿਲਾਂ ਬਗਲ ਰੱਖੀ ਹੈਗੀ, ਉਹਦਾ ਇੱਕ ਰੁਪਈਆ ਨਹੀਂ ਹਜੇ ਤੱਕ ਦਿੱਤਾ ਹੈਗਾ। ਇਸ ਕਰਕੇ ਇਹ ਕੰਮ ਰੋਕਿਆ ਹੋਇਆ ਉਹਨਾਂ ਚਿਰ ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਦਿੰਦੇ ਹੈਗੇ। ਅੱਜ ਦੇ ਰੇਟ ਦੇ ਹਿਸਾਬ ਨਾਲ ਉਹ ਪੈਸੇ ਲਵਾਂਗੇ, ਜਿੰਨਾ ਚਿਰ ਦੁੱਗਣੇ ਦੇ ਲਗਭਗ ਰੇਟ ਹੋ ਚੁੱਕੇ ਨੇ, ਉਹਦੇ ਹਿਸਾਬ ਨਾਲ ਜਦੋਂ ਪੈਸੇ ਦੇਣਗੇ ਫੇਰ ਇਹਦਾ ਕੰਮ ਚੱਲਣ ਦੇਵਾਂਗੇ।
ਅ, ਅਗਰ ਪੈਸਿਆਂ ਦੀ ਗੱਲ ਕਰੀਏ ਤਾਂ ਕਹਿਣਗੇ ਵੀ ਜੋ ਪੁਰਾਣੇ ਰੇਟ ਫਾਈਨਲ ਹੋ ਚੁੱਕੇ ਨੇ, ਉਹਨਾਂ ਤੋਂ ਵੱਧ ਕਿਵੇਂ ਦੇ ਸਕਦੇ ਹੋ ਕੀਮਤ ਜੀ, ਅਗਰ ਗੱਲ ਕਰੀਏ?
ਪੁਰਾਣੇ ਰੇਟ ਤਾਂ ਪਹਿਲਾਂ ਜੀ ਇੱਥੇ ਵੀਹ ਲੱਖ ਪੱਚੀ ਲੱਖ ਨੂੰ ਕਿੱਲਾ ਸੀਗਾ, ਹੁਣ ਉਹੀ ਕਿੱਲਾ ਮਾਲ ਸੱਠ ਲੱਖ ਨੂੰ ਹੋ ਗਿਆ। ਉਹ ਪੁਰਾਣੇ ਰੇਟ ਅਸੀਂ ਇਹਨਾਂ ਨੇ ਕੀ ਮੰਨੀਏ, ਤਾਂ ਕਹਿੰਦੇ ਨੇਗੇ। ਇਸ ਕਰਕੇ ਆਹ ਰੋਡ ਤੇ ਪਟਿਆਲਾ ਤੇ ਤੁਸੀਂ ਲੈ ਲਓ ਕਿਤੇ ਕਰੋੜ ਰੁਪਏ ਤੋਂ ਉੱਤੇ ਕਿੱਲਾ ਹਰੇਕ। ਇਸ ਲਈ ਇਹ ਇਹਨਾਂ ਦਾ ਕਾਨੂੰਨ ਤਾਂ ਇਹਨਾਂ ਦੀ ਮਰਜ਼ੀ ਮੁਤਾਬਕ ਚੱਲਦਾ ਨਾ, ਸਾਡੇ ਲੋਕਾਂ ਵਾਸਤੇ ਇਹਨਾਂ ਦੇ ਕਾਨੂੰਨ ਮਤਲਬ ਦਰੜਦੀ ਨਹੀਂ ਸਾਨੂੰ, ਸਾਨੂੰ ਮਧੋਲਦੇ ਨੇ। ਇਸ ਲਈ ਫਿਰ ਸਾਡੇ ਕੋਲ ਤਾਂ ਹੋਰ ਰਾਹ ਹੀ ਨਹੀਂ ਕੋਈ, ਅਸੀਂ ਤਾਂ ਰੋਡ ਤੇ ਬੈਠੇ ਹਾਂ। ਫਿਰ ਜੇ ਇਹਨਾਂ ਨੂੰ ਭਾਈ ਐਂ ਲੱਗਦਾ ਇਹ ਸਾਨੂੰ ਕੁੱਟ ਕੇ ਇੱਥੋਂ ਦੀ ਤਾਂ ਲੈ ਜਾਣ, ਫਿਰ ਲੋਕਾਂ ਨੂੰ ਮਾਰ ਕੇ ਲੰਘ ਜਾਣ, ਫਿਰ ਕੱਢ ਲੈਣ ਰੋਡ। ਇਸ ਕਰਕੇ ਅਸੀਂ ਤਾਂ ਆਪਦਾ ਰੋਸ ਕਰ ਰਹੇ ਹਾਂਗੇ ਤੇ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂਗੇ ਵੀ ਇਹ ਜਿਹੜਾ ਤਿੰਨ ਵਿੱਘਿਆਂ ਦਾ ਮਸਲਾ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ ਬਹੁਤ ਛੋਟਾ ਮਸਲਾ, ਇਹਨੂੰ ਇੰਨਾ ਹਾਈਲਾਈਟ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਇਹਨੂੰ ਇਹ ਇਹਨੂੰ ਨਜਿੱਠ ਕੇ ਇਹ ਛੇਤੀ ਨਿਬੇੜਨਾ ਚਾਹੀਦਾ। ਸਾਡੇ ਬਣਦੇ ਪੈਸੇ ਸਾਨੂੰ ਦੇਣੇ ਚਾਹੀਦੇ ਨੇ ਤੇ ਅਸੀਂ ਤਾਂ ਕਿ ਅਸੀਂ ਵੀ ਆਪਦੇ ਘਰਾਂ 'ਚ ਆਪਦੇ ਕੰਮ ਧੰਦੇ ਕਰੀਏ।
ਅ, ਭਾਰਤ ਮਾਲਾ ਪ੍ਰੋਜੈਕਟ ਦੇ ਕੋਈ ਪ- ਇਹਨਾਂ ਦੇ ਅਧਿਕਾਰੀ ਨਹੀਂ ਆਏ ਜਾਂ ਪ੍ਰਸ਼ਾਸਨ ਵੱਲੋਂ ਅਧਿਕਾਰੀਆਂ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਹੋਈ ਵੀ ਹੱਲ ਕੀਤਾ ਜਾ ਸਕਦਾ ਕਿਸੇ ਕੰਮਾਂ ਦਾ?
ਇਹਨਾਂ ਦੇ ਅਧਿਕਾਰੀ ਆਏ ਸੀ, ਕੱਲ ਮੀਟਿੰਗ ਹੋਈ ਸੀ ਐਸਡੀਐਮ ਸਾਹਿਬ ਨਾਲ, ਉਦੋਂ ਪਹਿਲਾਂ ਵੀ ਸਾਡੀ ਐਸਐਚਓ ਭਵਾਨੀਗੜ੍ਹ ਦੇ ਨਾਲ ਮੀਟਿੰਗ ਹੋਈ ਸੀਗੀ। ਉਹਦੇ ਕਹਿੰਦੇ ਸੀ ਅਸੀਂ ਕੱਢਦੇ ਹਾਂ ਜੀ ਮਸਲਾ, ਹੱਲ ਕਰਦੇ ਹਾਂ ਜੀ। ਸਾਨੂੰ ਬੁੱਧਵਾਰ ਦਾ ਸਮਾਂ ਦੇ ਕੇ ਮੁੜ ਕੇ ਮਤਲਬ ਪੰਦਰਾਂ ਦਿਨਾਂ ਬਾਅਦ ਸਾਡੇ ਉਹ ਖਾਤੇ 'ਚ ਪੁਰਾਣੇ ਰੇਟ ਦੇ ਹਿਸਾਬ ਨਾਲ ਪੈਸੇ ਪਾ ਕੇ ਕਿਹਾ ਵੀ ਹੁਣ ਤਾਂ ਤੁਸੀਂ ਚੱਕ ਲਓ ਜੀ ਪੈਸੇ ਤੁਹਾਡੇ ਪਾਤੇ ਜੀ। ਅਸੀਂ ਆਖਿਆ ਵੀ ਪੈਸੇ ਉਹ ਰੇਟ ਨਹੀਂ ਚੱਲਣਾ, ਉਹ ਰੇਟ ਦੇ ਹਿਸਾਬ ਨਾਲ ਜ਼ਮੀਨ ਨਹੀਂ ਮਿਲਦੀ ਕਿਤੇ ਹੁਣ। ਜੇ ਉਹ ਉਨੇ ਪੈਸੇ ਤੁਸੀਂ ਇਹ ਇਹ ਇੰਨੇ ਪੈਸਿਆਂ ਦੀ ਸਾਨੂੰ ਹੁਣ ਜ਼ਮੀਨ ਇੰਨੀ ਨਹੀਂ ਮਿਲਦੀ ਹੈਗੀ। ਇਸ ਕਰਕੇ ਵੱਡਾ ਨੁਕਸਾਨ ਕੀਤਾ ਤੁਸੀਂ ਸਾਡਾ। ਸਾਡੀ ਮੋਟਰ ਹਜੇ ਇੱਧਰਲੇ ਪਾਸੇ ਤੁਸੀਂ ਦੇਖਿਓ, ਉਹ ਕੋਠਾ ਹਜੇ ਤੱਕ ਖੜਾ ਹੈਗਾ। ਇਹ ਲੋਕਾਂ ਦੇ ਮਤਲਬ ਕੋਠੇ ਢਹਿ ਗਏ, ਬਰਬਾਦ ਕਰਤਾ ਲੋਕਾਂ ਨੂੰ। ਆਹ ਜਿਹੜਾ ਟੋਲ ਪਲਾਜ਼ਾ ਲੱਗਿਆ, ਇਹਦੇ ਵਿੱਚ ਬੋਰ ਆਇਆ ਇੱਕ, ਉਹ ਬੋਰ ਦੱਬ ਲਿਆ, ਉਦੋਂ ਕਹਿੰਦੇ ਪੈਸੇ ਪਾ ਦਿਆਂਗੇ ਜੀ, ਉਹ ਹਜੇ ਤੱਕ ਦਵਾਨੀ ਨਹੀਂ ਬੋਰ ਦੀ ਪਾਈ ਹੈਗੀ। ਹੁਣ ਕਹਿੰਦੇ ਬੋਰ ਤਾਂ ਹੈ ਹੀ ਨਹੀਂ ਸੀਗਾ ਜੀ। ਅਸੀਂ ਆਖਿਆ ਪੱਟ ਕੇ ਦੇਖ ਲਓ ਫਿਰ ਟੋਲ ਪਲਾਜ਼ੇ ਕੋਲੋਂ, ਚਲੋ ਪੱਟੋ ਤੁਸੀਂ, ਲਿਆਓ ਜੇਸੀਬੀਆਂ, ਅਸੀਂ ਦੱਸ ਦਿੰਦੇ ਹਾਂ ਵੀ ਜੇ ਟੋ- ਟੋਲ ਪਲਾਜ਼ੇ ਦੇ ਥੱਲੇ ਬੋਰ ਨਿਕਲਿਆ ਤਾਂ ਤਾਂ ਸਾਰੇ ਪੈਸੇ ਡਬਲ ਲਵਾਂਗੇ, ਨਹੀਂ ਦਵਾਨੀ ਨਾ ਦਿਓ ਸਾਨੂੰ। ਚ ਐ ਮਤਲਬ ਝੂਠ ਬੋਲਦੇ ਨੇ ਅਧਿਕਾਰੀ। ਇਸ ਕਰਕੇ ਇਹ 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 ਤਾਂ ਕਰਕੇ ਸਾਨੂੰ ਲੋਕ ਤਾਕਤ ਦੇ ਉੱਤੇ ਭਰੋਸਾ ਹੈ, ਲੋਕ ਤਾਕਤ ਨਾਲ ਲੜ ਰਹੇ ਹਾਂਗੇ। ਇਸ ਲਈ ਜਿੰਨਾ ਚਿਰ ਸਾਨੂੰ ਇਹਦੇ ਪੈਸੇ ਨਹੀਂ ਮਿਲਦੇ, ਓਨਾ ਚਿਰ ਲੜਾਂਗੇ ਇਹਦੇ ਵਾਸਤੇ।
ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਮੈਂ ਬਲਾਕ ਭਵਾਨੀਗੜ੍ਹ ਦਾ।
ਇਹ ਕਿਸ ਮਸਲੇ ਨੂੰ ਲੈ ਕੇ ਭਾਰਤ ਮਾਲਾ ਪ੍ਰੋਜੈਕਟ ਦੇ ਉੱਪਰ ਧਰਨਾ ਲਾਇਆ?
ਇਹ ਜਿਹੜਾ ਭਾਰਤ ਹੈ ਭਾਰਤ ਮਾਲਾ ਪ੍ਰੋਜੈਕਟ ਨਿਕਲਿਆ ਰੋਡ, ਇਹ ਇਹਨਾਂ ਨੇ ਜ਼ਮੀਨ ਕਿਸਾਨਾਂ ਨੇ ਛੱਡ ਦਿੱਤੀ ਸੀਗੀ, ਪਰ ਇਹ ਰੋਡ ਮਹਿਕਮੇ ਤੋਂ ਇਹਦੀ ਮਿਸਟੇਕ ਰਹਿ ਕੇ ਇਹਦੇ ਪੈਸੇ ਨਹੀਂ ਇਹਨਾਂ ਨੂੰ ਪਾਏ। ਦੂਜੀ ਜ਼ਮੀਨ ਇਹਨਾਂ ਨੇ ਛੱਡ ਦਿੱਤੀ, ਪੈਸੇ ਪੈ ਗਏ, ਉਹ 'ਚ ਟੂਲ ਪਲਾਜ਼ਾ ਬਣ ਗਿਆ। ਇਹ ਜ਼ਮੀਨ ਦੀ ਮਿਸਟੇਕ ਇਹਨਾਂ ਤੋਂ ਰੋਡ ਵਾਲਿਆਂ ਤੋਂ ਹੋਈ ਹੈ, ਇਹਨਾਂ ਤੋਂ ਨਹੀਂ। ਇਹਨਾਂ ਨੇ ਛੱਡ ਦਿੱਤੀ ਸੀਗੀ। ਜਦੋਂ ਇਹਨਾਂ ਨੇ ਜ਼ਮੀਨ ਛੱਡਤੀ, ਪੈਸੇ ਨਾ ਪਾਏ, ਡੇਢ ਸਾਲ ਬਾਅਦ ਇਹਨਾਂ ਨੇ ਮੁੜ ਕੇ ਜ਼ਮੀਨ ਤੇ ਕਬਜ਼ਾ ਕਰਿਆ ਜਦੋਂ ਪੈਸੇ ਪਾਏ ਨਹੀਂ। ਹੁਣ ਆ ਕੇ ਉਹਨਾਂ ਨੇ ਮਿਸਟੇਕ ਠੀਕ ਕਰਕੇ ਪੈਸੇ ਪਾਤੇ ਇਹਨਾਂ ਤੋਂ ਬਿਨਾਂ ਪੁੱਛੀ, ਪਰ ਪੈਸੇ ਪਾਤੇ ਉਸੇ ਪਿਛਲੇ ਰੇਟ ਦੇ। ਉਰੇ ਰੇਟ ਜਾਣੀ ਕਿ ਜ਼ਮੀਨ ਦੇ ਦੁੱਗਣੇ ਹੋ ਗਏ। ਜਿਹੜਾ ਜ਼ਮੀਨ ਦਾ ਤੀਹ ਲੱਖ ਦਾ ਕਿੱਲਾ ਸੀ, ਉਹ ਸੱਠ ਲੱਖ ਦਾ, ਪਚਵੰਜਾ ਲੱਖ ਦਾ ਹੋ ਗਿਆ। ਮਸਲਾ ਇਹ ਹੈ, ਇਹਨਾਂ ਨੂੰ ਕਿਹਾ ਵੀ ਜ਼ਮੀਨ ਅਸੀਂ ਛੱਡ ਰੱਖੀ ਹੈ, ਜ਼ਮੀਨ ਦੇ ਰੱਖੀ ਹੈ, ਕੋਈ ਮਤਲਬ ਨਹੀਂ, ਕੋਈ ਰੌਲਾ ਨਹੀਂ, ਪਰ ਪੈਸੇ ਤਾਂ ਸਾਨੂੰ ਹੁਣ ਦੇ ਮੁਤਾਬਕ ਦਿਓ। ਨਵਾਂ ਜਿਹੜਾ ਇਹਦਾ ਇਹ ਇਹਨਾਂ ਨੇ ਤੁਸੀਂ ਪਾਇਆ ਕੁਛ ਬਣਾਇਆ ਜਿਹੜਾ, ਉਹਦੇ ਢੰਗ ਨਾਲ ਬਣਾ ਕੇ ਪੈਸੇ ਸਾਨੂੰ ਪੂਰੇ ਦਿਓ। ਪਰ ਉਹ 'ਚ ਇੱਥੇ ਦੀ ਐਸ ਡੀ ਐਮ ਕਹਿੰਦੀ ਵੀ ਜਿਹੜਾ ਇਹ ਅਸੀਂ ਬਣਾਤਾ, ਇਹਦਾ ਕੋਈ ਕਾਨੂੰਨੀ ਜਿਹੜੀ ਕਿਰਿਆ ਕਰਦੇ ਆ ਇਹ, ਵੀ ਇਹਦਾ ਅਸੀਂ ਬਦਲ ਨਹੀਂ ਸਕਦੇ, ਪੈਸੇ ਤਾਂ ਓਨੇ ਹੀ ਮਿਲਣਗੇ। ਇਹ ਨਜਾਇਜ਼ ਧੱਕਾ ਹੈ। ਜ਼ਮੀਨ ਦਾ ਰੇਟ ਡੇਢ ਕਰੋੜ ਰੁਪਈਏ ਦਾ ਹੋ ਗਿਆ ਉਰੇ, ਤੇ ਇਹਨਾਂ ਨੂੰ ਪਾਇਆ ਚੌਂਹਠ ਲੱਖ ਰੁਪਈਆ ਕੁੱਲ। ਜਿਹੜਾ ਰੋਡ ਨਿਕਲਦਾ ਉੱਥੇ ਛਿਆਹਠ ਲੱਖ ਰੁਪਈਆ ਪਾਇਆ, ਉਰੇ ਜਾਣੀ ਕਿ ਚੌਂਹਠ ਲੱਖ ਰੁਪਈਆ ਇਹਨਾਂ ਨੂੰ ਹੁਣ ਪਾਇਆ, ਇਹਨਾਂ ਦੇ ਖਾਤੇ 'ਚ ਪਾਤਾ। ਇੱਕ ਬੰਦੇ ਦੇ ਦੋ ਬੰਦੇ, ਦੋ ਬੰਦਿਆਂ ਦੇ ਪੈਸੇ ਇੱਕ ਬੰਦੇ ਨੂੰ ਪਾਤੇ। ਚਲੋ ਤਾਂ ਇਹਨਾਂ ਦੀ ਮਿਸਟੇਕ ਹੈ, ਪਰ ਨਜਾਇਜ਼ ਧੱਕਾ ਹੈ। ਤਾਂ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਰੇ ਆ ਕੇ ਖੜੀ ਹੈ ਵੀ ਐ ਧੱਕੇ ਨਾਲ ਜੇ ਜ਼ਮੀਨਾਂ ਦੱਬਣ ਲੱਗ ਗਏ, ਥੱਲੇ ਉਤਰਨਗੇ ਰੋਡਾਂ ਤੋਂ। ਅੱਜ ਤਾਂ ਰੋਡ ਦਾ ਬਹਾਨਾ ਇਹਨਾਂ ਨੂੰ, ਰੋਡ ਚੱਲਦਾ ਕਰਨਾ ਜੀ, ਪ੍ਰੋਜੈਕਟ ਖੜਿਆ ਜੀ, ਪੈਸੇ ਪੂਰੇ ਦੇਣ ਫੇਰ ਜ਼ਮੀਨ 'ਚ ਵੜਨ ਦੇਵਾਂਗੇ। ਆਹ ਮਸਲਾ ਇਹ ਪੂਰਾ।
ਪ੍ਰਧਾਨ ਜੀ, ਅਗਰ ਗੱਲ ਕਰੀਏ ਜਿੱਥੇ ਦੂਜੇ ਕਿਸਾਨਾਂ ਨੂੰ ਪੈਸੇ ਮੁਆਵਜ਼ਾ ਪਹਿਲਾਂ ਦੇ ਦੇ ਚੁੱਕਾ ਹੈ, ਉਹਨਾਂ ਤੋਂ ਵੱਧ ਕਿਵੇਂ ਦੇਣਗੇ? ਫਿਰ ਉਹ ਵੀ ਰੌਲਾ ਖੜਾ ਹੋ ਜਾਏਗਾ ਜੀ।
ਇਹ ਮਤਲਬ ਹੁਣ ਤਾਂ ਢਾਈ ਸਾਲ ਲੰਘ ਗਏ ਜੀ, ਡੇਢ ਸਾਲ ਬਾਅਦ ਆ ਕੇ ਇਹਨਾਂ ਨੇ ਅਰਜ਼ੀ ਦਿੱਤੀ ਹੈ ਵੀ ਸਾਨੂੰ ਪੈਸੇ ਵੱਧ ਮਿਲਣੇ ਚਾਹੀਦੇ ਨੇ। ਹੁਣ ਜ਼ਮੀਨ ਦਾ ਰੇਟ ਵੱਧ ਗਿਆ, ਜ਼ਮੀਨ ਦੇ ਰੇਟ ਦੇ ਵਧੇ ਨਾਲ ਪੈਸੇ ਦੇਣਗੇ ਨਾ। ਮਸਲਾ ਰੌਲਾ ਪੈਸਿਆਂ ਲੈਣ ਦੇਣ ਦਾ ਨਹੀਂ ਹੈ, ਪੈਸੇ ਘੱਟ ਦਾ ਮਸਲਾ ਹੈ ਵੀ ਜੇ ਹੁਣ ਡੇਢ ਕਰੋੜ ਦਾ ਕਿੱਲਾ ਹੋ ਗਿਆ ਉਰੇ ਆ ਵਿਕੀ ਹੈ ਨਾਲ ਇਹ ਜ਼ਮੀਨ। ਅਸੀਂ ਇਹ ਮੰਗ ਵੀ ਇਹਨਾਂ ਅੱਗੇ ਕੱਲ੍ਹ ਰੱਖੀ ਹੈ ਵੀ ਸਾਨੂੰ ਪੈਸਿਆਂ ਦੀ ਜਮੀ ਲੋੜ ਨਹੀਂ, ਪਟਿਆਲੇ ਤੋਂ ਲੈ ਕੇ ਸੁਨਾਮ ਤੱਕ ਕਿਤੇ ਵੀ ਚਾਰ ਵਿੱਘੇ ਜ਼ਮੀਨ ਦੇ ਲੈ ਕੇ ਦੇ ਦੇਣ ਰੋਡ ਤੇ, ਅਸੀਂ ਸਹਿਮਤ ਹਾਂ ਇਸ ਗੱਲ ਨੂੰ। ਇਹ ਗੱਲ ਤਾਂ ਕੋਈ ਨਜਾਇਜ਼ ਨਹੀਂ, ਤਾਂ ਰੱਬ ਲੱਗਦੀ ਗੱਲ ਹੈ ਵੀ ਜ਼ਮੀਨ ਚਾਰ ਵਿੱਘੇ ਤੁਹਾਨੂੰ ਦੇਤੀ, ਤੇ ਚਾਰ ਵਿੱਘੇ ਜ਼ਮੀਨ ਸਾਨੂੰ ਰੋਡ ਤੇ ਲੈ ਕੇ ਦੇ ਦਿਓ। ਇਸ ਰੋਡ ਤੇ ਨਹੀਂ ਮੰਗ ਰਹੇ, ਨਾਲੇ ਵੀ ਆਹ ਪਿਛਲੇ ਰੋਡ ਤੇ ਦੇ ਦਿਓ, ਛੋਟੇ ਤੇ ਜਿਹੜਾ ਸਿੰਗਲ ਰੋਡ ਕਹਿੰਦੇ ਹੋ ਤੁਸੀਂ। ਇਹਨਾਂ ਦਾ ਨਜਾਇਜ਼ ਧੱਕਾ ਦੇਖੋ, ਤੇਰਾਂ ਵਿਸਵੇ ਜ਼ਮੀਨ ਇਹਨਾਂ ਦੀ, ਉੱਥੇ ਆ ਜਿਹੜਾ ਕੱਟ ਥੱਲੇ ਉਤਰਦਾ ਹੈ, ਉੱਥੇ ਬਗਲ ਹੀ ਉਹਦਾ ਕੋਈ ਪਤਾ ਸਤਾ ਹੀ ਨਹੀਂ। ਉਹ ਪਟਵਾਰੀ ਤੋਂ ਬਾਅਦ ਚ ਕਢਾ ਕੇ ਪਤਾ ਕਰਕੇ ਦੱਸਿਆ ਉਹਦਾ, ਹੁਣ ਇਹਨਾਂ ਨੇ ਜਾਣੀ ਕਿ ਉਹ, ਉਹ ਆਪਦੇ ਘੇਰੇ ਚ ਲਈ ਹੈ, ਉਹਦੇ ਪੈਸੇ ਹੁਣ ਪਾਉਣਗੇ। ਐਡਾ ਨਜਾਇਜ਼ ਧੱਕਾ ਹੈ।
ਕੋਰਟ ਵਗੈਰਾ 'ਚ ਕੇਸ ਕਰਨ ਜਾਂ ਪ੍ਰਸ਼ਾਸਨ ਨੇ ਤੁਹਾਡੇ ਨਾਲ ਗੱਲਬਾਤ ਕਰੀ ਇਸ ਸੰਬੰਧੀ?
ਨਾ ਨਾ ਕੋਰਟ ਵਗੈਰਾ 'ਚ ਕੋਈ ਕੇਸ ਨਹੀਂ, ਕੋਰਟ ਤੋਂ ਸਾਨੂੰ ਕਿਤੋਂ ਨਿਆਂ ਨਹੀਂ ਮਿਲਦਾ। ਕੋਰਟ ਹੈਗਾ ਇਹਨਾਂ ਦਾ ਹੀ, ਕੋਰਟ ਹਮੇਸ਼ਾ ਧੱਕਾ ਕਰਦਾ, ਜਿਵੇਂ ਬਠਿੰਡੇ 'ਚ ਕੋਰਟ ਧੱਕਾ ਕਰ ਰਿਹਾ, ਉਹ ਵਾਹੁੰਦੇ ਸੈਂਕੜੇ ਸਾਲਾਂ ਦੀਆਂ ਜ਼ਮੀਨਾਂ ਨੂੰ, ਜਾਣੀ ਕਿ ਅੱਜ ਕੋਰਟ ਉਹ ਸਰਦਾਰਾਂ ਦੇ ਹਵਾਲੇ ਕਰਨ ਲੱਗਿਆ। ਕੋਰਟ ਤੋਂ ਸਾਨੂੰ ਕੋਈ ਉਮੀਦਾਂ ਨਹੀਂ, ਪਰ ਉਮੀਦ ਆ ਸਾਥੋਂ ਆ ਲੋਕਾਂ ਦੇ ਇਕੱਠਾਂ ਤੋਂ। ਲੋਕ ਜਦੋਂ ਲੜਦੇ ਆ ਸਭ ਕੁਝ ਲੈ ਲੈਂਦੇ ਆ। ਪਹਿਲਾਂ ਵੀ ਇਸ ਰੋਡ ਦਾ ਕਈ ਥਾਵਾਂ ਤੋਂ ਲੜ ਕੇ ਪੈਸੇ ਲਏ ਆ, ਮਲੇਰਕੋਟਲੇ ਦੀ ਗੱਲ ਕਰ ਲਓ, ਬਠਿੰਡੇ ਦੀ ਗੱਲ ਕਰ ਲਓ। ਜਾਣੀ ਕਿ ਜਦੋਂ ਇਹ ਹੋ ਜਾਂਦਾ ਵੀ ਕਿਸਾਨ ਬੈਕ ਨਹੀਂ ਮੁੜਨੇ, ਮਾਰਨੇ ਪੈਣਗੇ, ਉਦੋਂ ਤਾਂ ਇਹ ਕਰਦੇ ਆ ਗੱਲ, ਨਹੀਂ ਪਹਿਲਾਂ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਦਾ ਡੀਸੀ ਨੂੰ ਧਿਆਨ ਮਾਰਨਾ ਚਾਹੀਦਾ, ਨਜਾਇਜ਼ ਧੱਕਾ ਨਹੀਂ ਹੋਣ ਦੇਵਾਂਗੇ। ਇਸ ਕਰਕੇ ਉਰੇ ਪੱਕਾ ਮੋਰਚਾ ਚੱਲਦਾ, ਉਨੇ ਦਿਨ ਚੱਲੂਗਾ ਜਿੰਨਾ ਤੱਕ ਕੋਈ ਰੋਡ ਦਾ ਮਸਲਾ ਹੱਲ ਨਹੀਂ ਹੁੰਦਾ।
ਅ, ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ ਆਮ ਆਦਮੀ?
ਅਗਲੀ ਨੀਤੀ ਤਾਂ ਬਸ ਪੈਸੇ ਲੈਣ ਦੀ ਆ। ਜਦੋਂ ਪੈਸੇ ਪਾਤੇ ਪੂਰੇ ਜਿੰਨੇ ਅਸੀਂ ਮੰਗਦੇ ਆ, ਜਾਂ ਫਿਰ ਜ਼ਮੀਨ ਲੈ ਕੇ ਦੇ ਦੇਣ, ਗੱਲਾਂ ਦੋ ਹੀ ਨੇ, ਔਰ ਬਹੁਤੀ ਗੱਲੇ ਨਹੀਂ, ਕੋਈ ਵੱਡਾ ਰੌਲਾ ਨਹੀਂ ਹੈ। ਇਹ ਚਾਰ ਵਿੱਘਿਆਂ ਤੋਂ ਚਾਰ ਵਿਸਵੇ ਘੱਟ ਜ਼ਮੀਨ ਆ ਸਾਰੀ, ਇਹ ਵਿੱਚ ਉਹ ਤੇਰਾਂ ਵਿਸਵੇ ਲਾ ਕੇ ਵੇਚੇ, ਤੇ ਕੁਛ ਬੋਰ ਦਾ ਮਸਲਾ ਹੈ, ਕੁਛ ਆ ਜਿਹੜਾ ਥੱਲੋਂ ਦੀ ਸੂਆ ਲੰਘਦਾ ਹੈ, ਇਹਦਾ ਮਸਲਾ ਇੱਧਰਲੇ ਪਾਸੇ ਰਸਤਾ ਹੈ। ਇਹ ਢਾਈ ਸਾਲ ਚ ਰਾਹ ਨਹੀਂ ਲਾ ਸਕੇ। ਹੁਣ ਪਤਾ ਕੀ ਕਹਿੰਦੇ ਨੇ? ਕਹਿੰਦੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ, ਹੁਣ ਇਹ ਰਾਹ ਲੱਗ ਜੂਗਾ। ਅਸੀਂ ਨੇ ਕਿਹਾ ਫਿਰ ਲਾ ਕੇ ਦਿਓ ਨਾ ਰਾਹ, ਫੇਰ ਜ਼ਮੀਨ ਦਾ ਕਬਜ਼ਾ ਦੇਵਾਂਗੇ ਜੇ ਰਾਹ ਲਾ ਕੇ ਦਿਓਗੇ। ਇਹ ਮਸਲਾ ਜਿੰਨਾ ਤੱਕ ਰਾਹ ਲਾ ਕੇ ਨਹੀਂ ਦਿੰਦੇ, ਪੂਰੇ ਪੈਸੇ ਨਹੀਂ ਦਿੰਦੇ, ਉਹਨਾਂ ਤੱਕ ਕਬਜ਼ਾ ਨਹੀਂ ਛੱਡਦੇ। ਜੋ ਜਿੰਨਾ ਜ਼ੋਰ ਇਹਨਾਂ ਤੋਂ ਲਾਇਆ ਜਾਂਦਾ ਉਹਨਾਂ ਲਾਉਣ। ਅਸੀਂ ਇੱਧਰੋਂ ਮਨ ਬਣਾ ਲਿਆ ਵੀ ਜੇ ਐਂ ਪੰਜਾਬ 'ਚ ਧੱਕਾ ਹੋਣ ਲੱਗ ਗਿਆ, ਇਹ ਕਿਸਾਨਾਂ ਦੀਆਂ ਜ਼ਮੀਨਾਂ 'ਚ ਵੜਨਗੇ, ਕਿਸਾਨਾਂ ਦੀਆਂ ਜ਼ਮੀਨਾਂ ਅਯੋਗਦਾਰਾਂ ਨੂੰ ਫਿਰ ਧੱਕੇ ਨਾਲ ਸੰਭਾਉਣਗੇ। ਇੱਥੇ ਕਿਸਾਨ ਮਰਨ ਮਾਰਨ ਤੇ ਹੋਏ ਹੋਏ ਆ, ਕਦਾਚਿਤ ਵੀ ਇਹ ਧੱਕਾ ਨਹੀਂ ਹੋਣ ਦੇਵਾਂਗੇ।